ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਇਲਾਜ ਅਧੀਨ ਅਰੁਣਜੀਤ ਸਿੰਘ ਮੰਨੀ ਨੇ ਕਿਹਾ ਕਿ ਮੰਗਲਵਾਰ ਰਾਤ ਨੂੰ ਹੋਈ ਲ*ੜਾ*ਈ ਦੌਰਾਨ ਹੋਈ ਗੋਲੀਬਾਰੀ ਦੌਰਾਨ ਪੁਲਿਸ ਨੇ ਉਹਨਾਂ ਵਿਰੁੱਧ ਝੂਠਾ ਕੇਸ ਦਰਜ ਕੀਤਾ ਸੀ। ਉਹਨਾਂ ਕਿਹਾ ਕਿ ਕੇਸ ਤੇ ਪੁਲਿਸ ਵੱਲੋਂ ਜਾਰੀ ਵੀਡੀਓ ਵਿੱਚ ਕਿਹਾ ਗਿਆ ਕਿ ਮੰਗਲਵਾਰ ਨੂੰ ਪ੍ਰਿੰਸ ਮੰਟੂ ਦੇ ਘਰ ਜਨਮਦਿਨ ਦੀ ਪਾਰਟੀ ਦੌਰਾਨ ਉਹਨਾਂ ਵਿਚਕਾਰ ਬਹਿਸ ਹੋਈ ਸੀ, ਜਦੋਂ ਕਿ ਉੱਥੇ ਕੋਈ ਜਨਮਦਿਨ ਪਾਰਟੀ ਨਹੀਂ ਸੀ। ਉਸਨੇ ਦੱਸਿਆ ਕਿ ਮੰਗਲਵਾਰ ਰਾਤ ਨੂੰ ਆਪਣੇ ਦੋਸਤ ਬਿੱਲਾ ਨਾਲ ਮੰਦਰ ਤੋਂ ਛੇਹਰਟਾ ਬਾਜ਼ਾਰ ਸਥਿਤ ਆਪਣੇ ਘਰ ਨੂੰ ਜਾ ਰਿਹਾ ਸੀ। ਰਸਤੇ ਵਿੱਚ ਪ੍ਰਿੰਸ ਮੰਟੂ, ਦੀਪਕ ਕੁਮਾਰ ਅਤੇ ਉਸ ਦੇ ਰਿਸ਼ਤੇਦਾਰ ਆਪਣੀ ਗਲੀ ਵਿੱਚ ਕਿਸੇ ਨਾਲ ਲੜ ਰਹੇ ਸਨ। ਜਦੋਂ ਆਪਣੇ ਇੱਕ ਦੋਸਤ ਪ੍ਰਿੰਸ ਮੰਟੂ ਅਤੇ ਦੀਪਕ ਕੁਮਾਰ ਨੂੰ ਦੇਖਣ ਲਈ ਰੁਕਿਆ, ਜਿਸ ਨਾਲ ਉਸ ਦਾ ਪਹਿਲਾਂ ਝਗੜਾ ਹੋਇਆ ਸੀ, ਤਾਂ ਉਹਨਾਂ ਨੇ ਉਸ ਨੂੰ ਦੇਖ ਲਿਆ ਤੇ ਝਗੜਾ ਕਰਨਾ ਸ਼ੁਰੂ ਕਰ ਦਿੱਤਾ। ਇਸ ਤੋਂ ਇਲਾਵਾ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਹਾਂਜੀ, ਕੀ ਨਾਮ ਜੀ?
ਅਨੀਤਾ ਰਾਣੀ।
ਕਿੱਥੇ ਰਹਿੰਦੇ ਹੋ?
ਅਸੀਂ ਦਵਾਈਆਂ ਵਾਲੇ।
ਤੇ ਕੀ ਗੱਲ ਹੋਈ ਤੁਹਾਡੇ ਮੁੰਡੇ ਦਾ ਤੇ ਕੀ ਨਾਂ ਤੁਹਾਡੇ ਮੁੰਡੇ ਦਾ?
ਮੇਰੇ ਬੇਟੇ ਦਾ ਨਾਂ ਅਰੁਣਜੀਤ ਸਿੰਘ ਹੈ ਤੇ ਉਹ ਨਾ 27 ਤਰੀਕ ਨੂੰ ਮਤਲਬ ਸ਼ਾਮ ਨੂੰ ਮੰਦਰ ਤੋਂ ਆ ਕੇ, ਮੱਥਾ ਟੇਕ ਕੇ ਤੇ ਆ ਕੇ ਮੈਨੂੰ ਪ੍ਰਸ਼ਾਦ ਫੜਾ ਕੇ ਤੇ ਰੋਟੀ ਖਾ ਕੇ 5 ਮਿੰਟ ਪਹਿਲਾਂ ਹੀ ਨਿਕਲਿਆ ਸੀ ਕਿ ਉਹਨੂੰ ਬਾਹਰ ਨਿਕਲਦਿਆਂ ਸਾਰ ਹੀ ਉਹਨੂੰ ਮੁੰਡਿਆਂ ਨੇ ਘੇਰ ਕੇ ਤੇ ਉਹਦੇ ਤੇ ਗੋਲੀਆਂ ਚਲਾਈਆਂ।
ਕਿਉਂ ਚਲਾਈਆਂ? ਕੋਈ ਕਾਰਨ ਕੀ ਬਣਿਆ ਪਿਆ?
ਕਾਰਨ ਮਤਲਬ ਕੁਛ ਨਹੀਂ, ਬਸ ਇਹਨੇ ਉਹ ਲ*ੜਾ*ਈ ਉਹਨਾਂ ਦੀ ਪਹਿਲਾਂ ਹੁੰਦੀ ਪਈ ਸੀਗੀ, ਲ*ੜਾ*ਈ ਹੁੰਦੀ ਪਈ ਸੀ ਤੇ ਇਹ ਸਿਰਫ ਉੱਥੇ ਕੋਈ ਮੁੰਡਾ ਖੜਾ ਸੀ, ਉਹਨੂੰ ਪੁੱਛਦਿਆਂ ਸਾਰ ਪੁੱਛਿਆ ਉਹਨੂੰ ਵੀ ਕੀ, ਉਹਦੇ ਨਾਲ ਗੱਲਬਾਤ ਕਰਦਾ ਪਿਆ ਵੀ ਕੀ ਹੋਇਆ ਵਾ। ਉੱਥੇ 'ਚ ਜਿਹੜੇ ਮੁੰਡੇ ਲੜਦੇ ਪਏ ਸੀ, ਉਹਨਾਂ ਨੇ ਇਹਨੂੰ ਸਮਝਿਆ ਕਿ ਖਰੇ ਵੀ ਇਹ ਵੀ ਉਹਨਾਂ 'ਚ ਹੀ ਆ। ਉਹਨਾਂ ਨੇ ਉਹਨੂੰ ਫੜ ਕੇ ਉਸੇ ਵੇਲੇ ਹੀ ਲੰਮੇ ਪਾ ਕੇ ਨਾਲ ਹੀ ਗੋਲੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ।
ਕੀ ਇਹਨਾਂ ਵੱਲੋਂ ਵੀ ਕੋਈ ਗੋਲੀ ਚਲਾਈ ਗਈ ਹੈ? ਹਥਿਆਰ ਇਹਨਾਂ ਕੋਲ ਵੀ ਹੈਗਾ ਸੀ?
ਨਹੀਂ, ਇਹਨਾਂ ਕੋਲ ਕੋਈ ਹਥਿਆਰ ਨਹੀਂ ਹੈਗਾ ਸੀ। ਬੇਸ਼ੱਕ ਤੁਸੀਂ ਬੇਟੇ ਕੋਲੋਂ ਜਾ ਕੇ ਪੁੱਛ ਸਕਦੇ ਹੋ।
ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਪੁਲਿਸ ਵੱਲੋਂ ਕਾਰਵਾਈ ਇਹ, ਉਹਨਾਂ ਨੇ ਉਲਟਾ ਕੇਸ ਮਤਲਬ ਮਨੀ ਦੇ ਉੱਤੇ ਵੀ ਪਾਇਆ ਵਾ, ਅਰੁਣਜੀਤ ਦੇ ਉੱਪਰ ਵੀ ਪਾਇਆ ਵਾ।
ਛੋਟਾ ਨਾਂ ਕੀ ਮੁੰਡੇ ਦਾ?
ਛੋਟੇ ਨਾਮ ਮਨੀ।
ਮਨੀ ਤਾਂ ਨਹੀਂ?
ਹਾਂਜੀ, ਤੇ ਪੂਰਾ ਨਾਂ ਉਹਦਾ ਅਰੁਣਜੀਤ ਸਿੰਘ ਹੈ।
ਕੀ ਮੰਗ ਕਰਦੇ ਹੋ ਪੁਲਿਸ ਤੋਂ?
ਅਸੀਂ ਇਹ ਚਾਹੁੰਦੇ ਆ ਵੀ ਜਿਹੜਾ ਉਹਦੇ ਤੇ ਨਜਾਇਜ਼ ਪਰਚਾ ਪਾਇਆ ਜਾ ਰਿਹਾ ਵਾ ਨਾ, ਉਹ ਕੈਂਸਲ ਕੀਤਾ ਜਾਵੇ। ਬਸ ਸਾਡੀ ਹੋਰ ਕੋਈ ਮੰਗ ਨਹੀਂ ਆ, ਅਸੀਂ ਹੋਰ ਕੁਝ ਨਹੀਂ ਕਹਿੰਦੇ।
ਪਹਿਲਾਂ ਵੀ ਕੋਈ ਤੁਹਾਡੇ ਮੁੰਡੇ ਕੋਲ ਹੈਗਾ ਇਸ ਤਰ੍ਹਾਂ ਕੋਈ ਪਰਚਾ ਦਰਜ, ਕੋਈ ਗੱਲਬਾਤ ਨਹੀਂ?
ਪਰਚਾ ਇਹਦਾ ਅੱਜ ਤੋਂ 2-3 ਸਾਲ ਪਹਿਲਾਂ ਸੀਗੇ, ਠੀਕ ਹੈ, ਉਹ ਸਾਰੇ ਉਹਦੇ ਬਰੀ ਹੋਏ ਨੇ। ਜੋ ਵੀ ਬੱਚੇ ਨੇ ਗਲਤੀ ਕੀਤੀ, ਉਹਨੇ ਆਪਣੀ ਸਜ਼ਾ ਭੁਗਤੀ ਆ। 3.5 ਸਾਲ ਉੱਥੇ ਅੰਦਰ ਰਿਹਾ ਵਾ, ਉਹਨੇ ਆਪਣੀ ਸਜ਼ਾ ਭੁਗਤੀ, ਹੁਣ ਉਹ ਸੁਧਰਿਆ ਵਾ।
ਲੱਗਦਾ ਬਿਲਕੁਲ ਨਿਰਦੋਸ਼ ਹੋਣਾ ਮੁੰਡਾ।
ਹਾਂਜੀ, ਹੁਣ ਬਿਲਕੁਲ ਸੁਧਰਿਆ ਵਾ।
ਕੀ ਮੰਗ ਕਰਦੇ ਪ੍ਰਸ਼ਾਸਨ, ਕੀ ਹੋਣਾ ਚਾਹੀਦਾ ਇਨਸਾਫ?
ਬਸ ਇਹੀ ਹੋਣਾ ਚਾਹੀਦਾ ਵੀ ਜਿਹੜਾ ਹੁਣ ਉਹਦੇ ਤੇ ਨਜਾਇਜ਼ ਪਰਚਾ ਪਾਇਆ ਜਾਣ ਡਿਆ, ਉਹ ਨਾ ਪਾਇਆ ਜਾਵੇ, ਰੱਬ ਕਿਰਪਾ ਕਰਕੇ ਬਸ।
ਹਾਂਜੀ ਵੀਰੇ, ਕੀ ਨਾਮ ਤੁਹਾਡਾ?
ਮੇਰਾ ਨਾਂ ਅਰੁਣਜੀਤ ਸਿੰਘ ਜੀ।
ਕਿੱਥੇ ਰਹਿੰਦੇ ਹੋ?
ਮੈਂ ਨਿਮਲਾ ਕਲੋਨੀ ਛੇਹਰਟਾ ਨਾਰਾਇਣਗੜ੍ਹ ਵਿੱਚ ਰਹਿੰਦਾ।
ਉਸ ਰਾਤ ਕੀ ਗੱਲ ਹੋਈ ਸਾਰੀ?
ਉੱਦਣ ਰਾਤ ਮੈਂ ਮੰਦਰ ਗਿਆ ਹਾਂ, ਮੰਦਰ ਦੇ ਵਿੱਚੋਂ ਵਾਪਸ ਆ ਕੇ ਮੈਂ ਘਰੇ ਪ੍ਰਸ਼ਾਦ ਫੜਾ ਕੇ ਮੈਂ ਆਪਣੇ ਨਾਲ ਮੇਰਾ ਦੋਸਤ ਸੀ ਬਿੱਲਾ, ਅਸੀਂ ਦੋਨੇ ਜਾਣੇ ਛੇਹਰਟੇ ਚਲੇ ਗਏ ਹਾਂ, ਚਾਂਪਾਂ ਲਈ, ਚਾਂਪਾਂ ਲੈਣ ਜਾਂਦੇ ਹਾਂ, ਠੀਕ ਹੈ। ਅਤੇ ਅਸੀਂ ਰਾਹ ਦੇ ਵਿੱਚ ਵੇਖਿਆ ਲੜਾਈ ਹੋਣ ਦੀ ਸੀ, ਠੀਕ ਹੈ। ਉਹਦੇ ਵਿੱਚ ਅਸੀਂ ਉੱਥੇ ਮੁੰਡਾ ਇੱਕ ਯਾਰ ਦੋਸਤ ਸੀ, ਠੀਕ ਹੈ, ਅਸੀਂ ਉਹਦੇ ਲਾਗੇ ਖਲੋਤੇ। ਉਹ ਆਪਸ ਦੇ ਵਿੱਚ ਲੜਦੇ ਲੜਦੇ ਉਹਨੇ ਜਿਹੜਾ ਮੁੰਡਾ ਇੱਕ ਥੱਥੂ ਆ, ਇੱਕ ਦਾ ਨਾਂ ਪ੍ਰਿੰਸ ਥੱਥੂ ਆ, ਇੱਕ ਦਾ ਨਾਂ ਹੈਗਾ ਸੀ ਦੀਪੂ ਆ, ਉਹ ਮੁੰਡਾ ਮਕਬੂਲਪੁਰੇ ਦਾ। ਜਿਹੜਾ ਦੀਪੂ ਆ ਨਾ, ਉਹਨਾਂ ਨੇ ਆਉਂਦਾ ਹੀ ਕੀ ਕੀਤਾ, ਮੈਨੂੰ ਪੁੱਛਿਆ ਗਿੱਛਿਆ ਨਹੀਂ, ਉਹਨਾਂ ਸਾਰਿਆਂ ਨੇ ਗੋਲੀਆਂ ਮਾਰਨੀਆਂ ਸਟਾਰਟ ਕਰਤੀਆਂ ਜੀ। ਠੀਕ ਹੈ ਜੀ। ਆਪਾਂ ਜੇ ਸਾਡੇ ਹਾਂ ਮੇਰੇ ਵੱਲੋਂ ਕਹਿੰਦੇ ਆ, ਪੁਲਿਸ ਵਾਲੇ ਕਹੀ ਜਾਂਦੇ ਉੱਤੋਂ ਵੀ ਤੂੰ ਮਾਰੀਆਂ। ਮੇਰਾ ਮੋਟਰਸਾਈਕਲ ਵੀ ਉੱਥੇ ਲੱਗਾ ਰਿਹਾ। ਮੈਨੂੰ ਪਹਿਲਾਂ ਉਹਨਾਂ ਨੇ ਜਦੋਂ ਮੇਰੇ ਗੋਲੀਆਂ ਮਾਰੀਆਂ ਰੋਡ ਦੇ ਉੱਤੇ, ਮੈਨੂੰ ਧੂਹ ਕੇ ਆਪਣੀ ਗਲੀ ਦੇ ਵਿੱਚ ਖੜ੍ਹਿਆ, ਗਲੀ ਦੇ ਵਿੱਚ ਖੜ੍ਹਿਆ, ਜਿੱਥੋਂ ਤੱਕ ਕਿ ਉਹਦਾ ਚਾਚਾ ਵੀ ਵਿੱਚ ਹੀ ਉਸ ਰਾਤ 'ਤੇ ਮੈਨੂੰ ਹੋਸ਼ ਨਹੀਂ ਸੀ, ਠੀਕ ਹੈ ਜੀ। ਉਹਦਾ ਚਾਚਾ ਅਤੇ ਉਹਦਾ ਪਿਓ, ਠੀਕ ਹੈ, ਅਤੇ ਤਿੰਨ ਚਾਰ ਮੁੰਡੇ ਸੀ ਜਿਹੜੇ ਉਹਦੇ ਯਾਰ ਦੋਸਤ, ਜਿਹੜੇ ਉਹਨਾਂ ਨੇ ਸੱਦ ਕੇ ਜਿਨ੍ਹਾਂ ਨੇ ਮੇਰੇ 'ਤੇ ਅਟੈਕ ਕੀਤਾ ਹੈ।
ਹੂੰ।
ਆਹ ਵੇਖ ਲਓ ਮੇਰੇ ਹਾਲਾਤ ਵੇਖ ਲਓ ਤੁਸੀਂ ਕਿੱਦਾਂ ਦੇ ਆ।
ਕਿੰਨੀਆਂ ਗੋਲੀਆਂ ਮਾਰੀਆਂ?
ਮੇਰੇ ਚਾਰ ਗੋਲੀਆਂ ਲੱਗੀਆਂ ਜੀ, ਠੀਕ ਆ। ਸਿਰ ਦੇ ਉੱਤੇ ਮੇਰੇ ਵੱਟ ਵੱਜੇ ਆ ਪਿਸਤੌਲ ਦੇ। ਹਜੇ ਤੱਕ ਮੈਨੂੰ ਚੰਗੀ ਤਰ੍ਹਾਂ ਸਮਝ ਨਹੀਂ ਲੱਗਦੀ, ਚੇਤਾ ਭੁੱਲਦਾ।
ਕਿੰਨੇ ਮਾਰੇ ਆ?
ਇਹ ਉਹਨਾਂ ਨੇ ਮਾਰੇ, ਦੀਪੂ ਮੁੰਡਾ ਆ, ਇੱਕ ਪ੍ਰਿੰਸ ਥੱਥੂ ਮੁੰਡਾ ਅਤੇ ਉਹਦਾ ਚਾਚਾ ਵੀ ਆ ਨਾਲ।
ਗੋਲੀ ਕਿਹਨੇ ਚਲਾਈ ਹੈ? ਦੀਪੂ ਨੇ ਗੋਲੀ, ਦੀਪੂ ਨੇ ਚਲਾਈ ਕਿ ਪ੍ਰਿੰਸ ਨੇ?
ਤੁਹਾਡਾ ਕਸੂਰ ਕੀ ਸੀ?
ਹਾਂਜੀ।
ਗੋਲੀ ਕਿਹਨੇ ਚਲਾਈ ਹੈ?
ਇਹ ਦੀਪੂ ਮੁੰਡਾ ਹੈ ਅਤੇ ਨਾਲ ਪ੍ਰਿੰਸ, ਇਹ ਦੋਨੇ ਜਾਣੇ ਇਕੱਠੇ ਸੀ ਮੌਕੇ ਦੇ ਉੱਤੇ।
ਪਿਸਤੌਲ ਕਿਹਦੇ ਕੋਲ?
ਹਾਂਜੀ, ਦੋਨਾਂ ਕੋਲ ਪਿਸਤੌਲ ਹੀ ਸੀਗਾ, ਇੱਕ ਉਹਦੇ ਕੋਲ ਸੀ ਪ੍ਰਿੰਸ ਤੋਂ ਅਤੇ ਇੱਕ ਦੀਪੂ ਤੋਂ ਪਿਸਤੌਲ ਸੀਗਾ।
ਪਿਸਤੌਲ
ਹਾਂਜੀ।
ਕਹਿੰਦੇ ਜਿਹੜੇ ਉਹ ਪ੍ਰਿੰਸ ਦੀਪੂ ਦੇ ਵੀ ਗੋਲੀ ਵੱਜੀ ਆ।
ਪਰ ਇਹਨਾਂ ਨੇ ਸਾਨੂੰ ਨਹੀਂ ਪਤਾ, ਜੇ ਮੇਰੀ ਗਲਤੀ ਹੋਊਗੀ ਮੈਂ ਕਹੂੰਗਾ ਮੇਰੇ 'ਤੇ ਸਖਤ ਕਾਰਵਾਈ ਕੀਤੀ ਹੈ, ਪਰ ਆਪਾਂ ਨਹੀਂ ਕੀਤਾ ਕੁਛ ਵੀ। ਅਸੀਂ ਮੋਟਰਸਾਈਕਲ ਖਿਲਾਰਿਆ, ਮੇਰਾ ਮੋਟਰਸਾਈਕਲ ਵੀ ਉੱਥੇ ਲੱਗਾ ਸੀ ਪਲਸਰ।
ਪਹਿਲੇ ਕਿਹਦੇ ਨਾਲ ਲੜਦੇ ਪਏ ਸੀਗੇ ਉੱਥੇ ਉਸ ਟਾਈਮ?
ਹਾਂਜੀ।
ਉਹ ਕਿਹਦੇ ਨਾਲ ਲੜਨ ਡਏ ਸੀ ਪ੍ਰਿੰਸ ਹੁਣ ਪਹਿਲੇ?
ਉੱਥੇ ਪਤਾ ਨਹੀਂ ਕਿਹੜੇ ਮੁੰਡਿਆਂ ਦੇ ਨਾਲ ਲੜਦੇ ਪਏ ਸੀ। ਉੱਥੇ ਵਾਹਵਾ ਵਾਹਵਾ ਮੁੰਡੇ ਖੜ੍ਹੇ ਹੋਏ ਸੀਗੇ, ਜਿਹੜੇ ਵਿਚਕਾਰਲੇ ਰੋਡ 'ਤੇ ਸੀ, ਅੱਧੇ ਅੱਧੇ ਇਹਨਾਂ ਦੇ ਘਰ ਵਾਲੀ ਇਹਨਾਂ ਨੇ। ਮੈਂ ਤਾਂ ਇਹਨਾਂ ਦੇ ਲਾਗੇ ਖਲੋਤਾ ਹਾਂ, ਮੈਂ ਉਹਨਾਂ ਲਾਗੇ ਤਾਂ ਖਲੋਤਾ ਨਹੀਂ।
ਕਿਹਨਾਂ ਨਾਲ ਖੜੇ ਸੀ?
ਕੈਮਰੇ ਲੱਗੇ ਹੋਣੇ ਉੱਥੇ।
ਪ੍ਰਿੰਸ ਨਾਲ ਲੱਗੇ ਖੜੇ?
ਪ੍ਰਿੰਸ ਉਹਨਾਂ ਦੇ ਲਾਗੇ ਮੈਂ ਖਲੋਤਾ ਖੜ੍ਹਾ, ਠੀਕ ਹੈ। ਇਹਨਾਂ ਨੇ ਮੈਨੂੰ ਪਹਿਲਾਂ ਗੋਲੀਆਂ ਮਾਰੀਆਂ, ਫਿਰ ਇਹਨਾਂ ਨੇ ਮੈਨੂੰ ਧੂਹ ਕੇ ਆਪਣੇ ਘਰ ਦੇ ਬਾਹਰ ਖੜ੍ਹਿਆ। ਮੇਰੇ ਸਿਰ ਦੇ ਵਿੱਚ ਬਲੱਡਿੰਗ ਬਹੁਤ ਨਿਕਲਦੀ ਪਈ ਸੀ, ਠੀਕ ਹੈ।
ਪ੍ਰਿੰਸ ਨਾਲ ਤੇਰੀ ਪਹਿਲੀ ਵੀ ਕੋਈ ਲੜਾਈ ਹੋਈ ਹੈ?
ਹਾਂ, ਪਹਿਲਾਂ ਪਹਿਲਾਂ ਹੋਈ ਸੀ, ਪਰ ਇੰਨਾ ਨਹੀਂ, ਦੋ ਚਪੇੜਾਂ ਇਹਦੇ ਮੈਂ ਮਾਰੀਆਂ ਸੀਗੀਆਂ।
ਤੁਸੀਂ ਪਹਿਲੇ ਯਾਰ ਦੋਸਤ ਸੀ ਪ੍ਰਿੰਸ ਕਹਿੰਦੇ?
ਹਾਂਜੀ, ਮੇਰਾ ਯਾਰ ਦੋਸਤ ਸੀਗਾ ਮੇਰਾ ਇਹ। ਆਹ ਜੇ ਕਹਿੰਦੇ ਕੋਈ ਜਨਮਦਿਨ ਪਾਰਟੀ, ਕੋਈ ਜਨਮਦਿਨ ਪਾਰਟੀ ਨਹੀਂ, ਮੇਰੀ ਰਿਕਾਰਡਿੰਗ ਕਢਾ ਸਕਦੇ। ਮੈਂ ਮੰਦਰ ਦੇ ਵਿੱਚ ਹਾਂ, ਮੰਦਰ ਦੇ ਵਿੱਚੋਂ ਨਿਕਲ ਕੇ ਮੈਂ ਆਪਣੇ ਘਰ ਗਿਆ, 9:15, 9:30 ਵਜੇ ਦੇ ਵਿੱਚ ਵਿੱਚ ਮੈਂ ਆਪਣੇ ਘਰੋਂ ਬਾਹਰ ਆਇਆ ਅਤੇ ਇਹਨਾਂ ਨੇ ਆਹ ਹਮਲਾ ਕੀਤਾ ਉਹਦਾ। ਬਾਕੀ ਉਹਦੇ ਮੈਂ ਹੈਗਾ ਵੀ ਉਸ ਟਾਈਮ 'ਤੇ ਮੇਰੇ ਨਾਲ ਮੁੰਡਾ ਸੀ ਬਿੱਲਾ, ਅਸੀਂ ਦੋ ਜਣੇ ਹਾਂ, ਦੋ ਜਣੇ ਗਏ ਹਾਂ ਆਪਾਂ।
ਤੁਹਾਡੇ ਵੀ ਮਾਰੀਆਂ ਕਿ ਜਾਂ ਬਿੱਲੇ ਦੇ ਮਾਰੀਆਂ ਗੋਲੀਆਂ?
ਹਾਂਜੀ। ਹਾਂਜੀ, ਨਹੀਂ, ਜਦੋਂ ਉਹਨਾਂ ਨੇ ਗੋਲੀ ਚਲਾਈ, ਉਹ ਮੁੰਡਾ ਮੇਰੇ ਨਾਲ ਹੀ ਜਿਹੜਾ, ਉਹ ਤਾਂ ਭੱਜ ਗਿਆ ਡਰਦਾ। ਮੇਰੇ ਗੋਲੀਆਂ ਵੱਜੀਆਂ, ਮੈਂ ਤਾਂ ਥੱਲੇ ਥੱਲੇ ਡਿੱਗ ਗਿਆ।
ਤੁਹਾਡੇ ਕੋਲ ਰਿਵੋਲਵਰ ਹੈਗਾ ਕੋਈ ਪਿਸਤੌਲ ਵਗੈਰਾ ਤੁਹਾਡੇ ਕੋਲ ਵੀ ਹੈਗਾ ਸੀ?
ਹਾਂਜੀ। ਨਾ, ਜੇ ਮੇਰੇ ਤੋਂ ਹੋਊਗਾ, ਜੋ ਤੁਹਾਡੀ ਬਣਦੀ ਕਾਰਵਾਈ ਹੋਊਗੀ ਕਰੋ। ਮੈਂ ਇਹੋ ਜਿਹੇ ਚੱਕਰਾਂ ਦੇ ਵਿੱਚ ਨਹੀਂ ਹੈਗਾ, ਮੈਂ ਕੋਈ ਪਿਸਤੌਲ ਪਸਤੌਲ ਦੇ ਚੱਕਰ 'ਚ ਨਹੀਂ ਹੈਗਾ ਜੀ।
ਕੀ ਮੰਗ ਕਰਦੇ ਹੋ?
ਇਹਨਾਂ ਨੇ ਆ ਕੇ ਤੱਕ। ਹਾਂਜੀ, ਮੈਂ ਮੰਗ ਇਹੋ ਕਰਦਾ ਵੀ ਇਹਨਾਂ ਨੂੰ ਛੇਤੀ ਛੇਤੀ ਤੁਹਾਨੂੰ ਫੜਿਆ ਜਾਣ ਅਤੇ ਇਹਨਾਂ ਨੂੰ ਸਜ਼ਾ ਬਣਦੀ ਕਾਰਵਾਈ।
ਕੀ ਮੰਗ? ਪੁਲਿਸ ਨੇ ਤੁਹਾਡੇ ਤੇ ਵੀ ਮਾਮਲਾ ਦਰਜ ਕੀਤਾ ਵਾ?
ਹਾਂਜੀ, ਪੁਲਿਸ ਨੇ ਨਜਾਇਜ਼ ਸਾਡੇ 'ਤੇ ਮਾਮਲਾ ਦਰਜ ਕੀਤਾ। ਮੈਨੂੰ ਅੱਧੇ ਘੰਟੇ ਬਾਅਦ, ਅੱਧਾ ਘੰਟਾ ਮੈਂ ਉੱਥੇ ਲੰਮੇ ਪਿਆ ਰਿਹਾ ਰੋਡ 'ਤੇ, ਜਦੋਂ ਉਹਨਾਂ ਨੇ ਖਿੱਚ ਕੇ ਮੈਨੂੰ ਘਰੋਂ ਬਾਹਰ ਆਪਣੇ ਰੋਡ ਦੇ ਉੱਤੇ ਕਰਤਾ। ਅੱਧੇ ਘੰਟੇ ਬਾਅਦ ਮੁੰਡਾ ਮੈਨੂੰ ਮਿਲਿਆ। ਉਹ ਮੁੰਡੇ ਦੋ ਜਿਹੜੇ ਮਿਲੇ, ਉਹਨਾਂ ਨੇ ਮੈਨੂੰ ਚੁੱਕ ਕੇ ਮੈਨੂੰ ਹਸਪਤਾਲ ਐਡਮਿਟ ਕਰਾਇਆ। ਜੇ ਉੱਥੇ ਨਾ ਐਡਮਿਟ ਕਰਾਉਂਦਾ, ਉੱਥੇ ਤੁਹਾਨੂੰ ਪਤਾ ਕੁਛ ਵੀ ਹੋ ਸਕਦਾ।
ਯਾਨੀ ਕਿ ਉੱਥੇ ਸਾਰੇ ਕੈਮਰੇ 'ਚ ਕੈਦ ਆ, ਸੱਚਾਈ ਝੂਠ।
ਹਾਂਜੀ ਹਾਂ, ਉੱਥੇ ਕੈਮਰੇ ਵੀ ਲੱਗੇ ਆ, ਤੁਹਾਨੂੰ ਸਾਰਾ ਕੁਛ ਉੱਥੇ ਪਤਾ ਲੱਗ ਜਾਣਾ।
ਹਾਂਜੀ ਸਰ, ਕੀ ਹੈ ਮਾਮਲਾ ਰਾਤ ਜਿਹੜੀ ਗੋਲੀ ਚੱਲੀ ਜਿਹੜਾ?
ਇਹ 27 ਤਰੀਕ ਨੂੰ ਜਿਹੜਾ 10 ਕੁ ਵਜੇ ਦੇ ਕਰੀਬ ਮਨਚੰਦਾ ਗਲੀ ਛੇਹਰਟੇ ਦੇ ਏਰੀਏ ਵਿੱਚ ਗੋਲੀ ਚੱਲਣ ਦੀ ਇੱਕ ਘਟਨਾ ਵਾਪਰੀ ਸੀ। ਮੌਕਾ ਤੇ ਜਦੋਂ ਤਸਦੀਕ ਕੀਤਾ ਜਾ ਕੇ ਤੇ ਇੱਕ ਪ੍ਰਿੰਸ ਮੱਟੂ ਆ, ਦੀਪਕ ਆ ਤੇ ਉਹਨਾਂ ਦੇ ਯਾਰ ਦੋਸਤ, ਦੂਜੇ ਪਾਸੇ ਵਰਨਜੀਤ ਸਿੰਘ ਮਨੀ ਧਨੀਆ ਜਿਹੜਾ ਸੀ, ਅਰੁਣਜੀਤ ਸਿੰਘ ਮਨੀ ਧਨੀਆ, ਇਹ ਆਪਸ ਵਿੱਚ ਜਨਮ ਦਿਨ ਦੀ ਪਾਰਟੀ ਕਰ ਰਹੇ ਸੀ। ਉੱਥੇ ਜਨਮ ਦਿਨ ਦੀ ਪਾਰਟੀ ਕਰਦੇ ਕਰਦਿਆਂ ਤਕਰਾਰ ਹੋ ਗਿਆ, ਝਗੜਾ ਹੋ ਗਿਆ। ਦੋਨੇ ਪਾਸਿਓਂ ਇੱਕ ਦੂਜੇ ਤੇ ਗੋਲੀਆਂ ਚਲਾਈਆਂ। ਇੱਕ ਪਾਸਿਓਂ ਅਰੁਣਜੀਤ ਸਿੰਘ ਮਣੀ ਧਨੀਆ ਜ਼ਖਮੀ ਹੋਇਆ, ਦੂਜੇ ਪਾਸਿਓਂ ਇੱਕ ਦੀਪਕ ਜ਼ਖਮੀ ਹੋਇਆ ਵਾ। ਤਾਂ ਅਸੀਂ ਮਤਲਬ ਜਿਹੜਾ ਪੁਲਿਸ ਵੱਲੋਂ ਦੋਨਾਂ ਧਿਰਾਂ ਦੇ ਖਿਲਾਫ ਜਿਹੜੀ ਵਾ 307 IPC, ਹੁਣ ਜਿਹੜਾ 109 BNS ਦੇ ਤਹਿਤ ਅਸੀਂ ਮੁਕੱਦਮਾ ਦਰਜ ਕੀਤਾ, 100 ਨੰਬਰ ਮੁਕੱਦਮਾ ਦਰਜ ਕੀਤਾ ਹੈ।
ਸਰ, ਜਿਹੜਾ ਅਰਜੁਨ ਮਣੀ ਜਿਹੜਾ ਧਣੀ ਆ, ਉਹਨਾਂ ਨੂੰ ਵੀ ਕਿਹਾ ਗਿਆ ਵੀ ਮੈਂ ਮੰਦਰ ਤੋਂ ਹੋ ਕੇ ਤੇ ਗਿਆ ਸੀ, ਮੈਂ ਕਿ ਗੋਲੀ ਨਹੀਂ ਚਲਾਈ ਹੈ, ਮੈਂ ਖੜਾ ਇਸ ਲੜਾਈ ਆਉਂਦੀ ਸੀ ਕਿਸੇ ਦੀ ਤੇ ਉਹਨਾਂ ਨੇ ਮਿੰਟ ਚਲਾ ਦਿੱਤੀ।
ਤੇ ਦੋਵਾਂ ਧਿਰਾਂ ਦੇ ਮਾਮਲਾ।
ਕੁਛ ਤਾਂ ਹੈ ਕੋਈ ਤਾਂ ਗੱਲਬਾਤ?
ਨਹੀਂ, ਬਿਲਕੁਲ ਦੋਨੇ ਪਾਸਿਓਂ ਗੋਲੀਆਂ ਚੱਲੀਆਂ ਜੀ, ਅਸੀਂ ਤਸਦੀਕ ਕਰ ਲਿਆ ਵਾ, ਸਾਡੇ ਕੋਲ CCTV footage ਵੀ ਆਈ ਹੈ।
ਹੂੰ ਹੂੰ
ਅਸੀਂ ਦੋਨਾਂ ਧਿਰਾਂ ਦੇ ਖਿਲਾਫ ਹੀ ਪਰਚਾ ਦਰਜ ਕੀਤਾ ਜੀ।
ਠੀਕ ਹੈ, ਕੋਈ ਜਨਮ ਦਿਨ ਦੀ ਗੱਲ ਵੀ ਸਾਹਮਣੇ ਆਈ ਹੈ ਵੀ ਜਨਮ ਦਿਨ ਮਨਾ ਰਹੇ।
ਜਨਮ ਦਿਨ ਦੀ ਪਾਰਟੀ ਕਰ ਰਹੇ ਸੀ।
ਉਹ ਕਹਿੰਦਾ ਸੀਗਾ ਕਿ ਉੱਥੇ ਪਹਿਲੇ ਹੀ ਲੜਾਈ ਹੋ ਰਹੀ ਸੀ।
ਨਹੀਂ, ਬਿਲਕੁਲ ਇਹ ਉਹ ਚਲੋ ਦੋਸ਼ੀ ਨੇ ਤਾਂ ਕਹਿਣਾ ਹੁੰਦਾ ਜੀ, ਬਾਕੀ ਜੋ ਸਾਡੀ ਇਨਵੈਸਟੀਗੇਸ਼ਨ ਹੁਣ ਤੱਕ, ਬਾਕੀ ਮੁਕੱਦਮਾ ਦਰਜ ਕਰਕੇ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਬਿਲਕੁਲ।
ਦੋਵਾਂ ਧਿਰਾਂ ਦੇ ਸਰ ਮੁਕੱਦਮਾ ਦਰਜ।
ਦੋਵਾਂ ਧਿਰਾਂ ਦੇ ਖਿਲਾਫ ਮੁਕੱਦਮਾ ਦਰਜ ਹੈ। ਦੋਵਾਂ ਧਿਰਾਂ ਨੇ, ਕਿਉਂਕਿ ਇਹਨਾਂ ਕੋਲ ਹੁਣ ਤੱਕ ਜੋ ਰਿਕਾਰਡ 'ਚ ਗੱਲ ਸਾਹਮਣੇ ਆਈ ਕਿ ਕਿਸੇ ਦਾ ਲਾਇਸੈਂਸ ਨਹੀਂ ਸੀ ਬਣਿਆ, ਹੋ ਸਕਦਾ ਇਹਨਾਂ ਕੋਲ ਨਜਾਇਜ਼ ਵੈਪਨ ਹੋਣ।
ਬਿਲਕੁਲ।
ਇਸ ਕਰਕੇ ਅਸੀਂ ਦੋਨਾਂ ਧਿਰਾਂ ਦੇ ਖਿਲਾਫ ਜਿਹੜਾ 109 BNS, 190, 191 BNS ਤਹਿਤ ਕਾਰਵਾਈ ਕੀਤੀ ਹੈ ਤੇ ਦੋਨਾਂ ਦੇ ਜਿਹੜੇ ਵੀ ਇਨਵੈਸਟੀਗੇਸ਼ਨ ਦੌਰਾਨ ਦੋਸ਼ੀ ਪਾਏ ਗਏ, ਉਹਨਾਂ ਦੇ ਖਿਲਾਫ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ, ਸਖਤ ਕਾਰਵਾਈ ਕੀਤੀ ਜਾਊਗੀ।
ਸਰ, ਦੀਪੂ ਦਾ ਲੱਗਾ ਪਤਾ?
ਉਹਨਾਂ ਮੰਗ ਕੀਤੀ ਕਿ ਜਿਹੜੇ ਤੁਹਾਡੇ ਵੱਲੋਂ ਚੰਗੀ ਤਰ੍ਹਾਂ ਜਾਂਚ ਕੀਤੀ ਜਾਵੇ, ਜੇ ਇਹ ਨਜਾਇਜ਼ ਉਹਨੂੰ ਬਾਹਰ ਕੱਢਿਆ ਜਾਵੇ ਪੁਲਿਸ ਦਾ ਮਾਮਲਾ।
ਬਿਲਕੁਲ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਕੋਈ ਗੱਲ ਨਹੀਂ, ਕਿਸੇ ਨਾਲ ਨਜਾਇਜ਼ ਨਹੀਂ ਹੋਏਗੀ।
ਪਰਿਵਾਰ ਨੇ ਮੰਗ ਕੀਤੀ।
ਜੋ ਦੋਸ਼ੀ ਹੋਣਗੇ, ਹੱਕੀ ਦੋਸ਼ੀ ਹੋਣਗੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਠੀਕ ਹੈ।